ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਭੂਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਬਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤਹ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆ। ਭੂਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆ। ਭੂਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਗੋਦ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ, ਜਿਸ ਦੇ ਨਾਲ ਦੋ ਵਾਰ ਵਾਹਿਗੁਰੂ ਜੀ ਦਾ ਸਿਮਰਨ ਹੁੰਦਾ ਏ। ਵਾਹਿਗੁਰੂ ਆਖਿਆ ਮੁਖ ਪਵਿੱਤਰ, ਵਾਹਿਗੁਰੂ ਆਖਿਆ ਸੁਆਸਾਂ ਦਾ ਭਲਾ, ਜਿਨ੍ਹਾਂ ਨੇ ਜਪਿਆ ਵਾਹਿਗੁਰੂ, ਤਿਨ੍ਹਾਂ ਦਾ ਰਾਖਾ ਵਾਹਿਗੁਰੂ। ਸਰਬੱਤ ਸੰਗਤਾਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਅੱਜ ਪੋਹ ਦਾ ਮਹੀਨਾ, ਦਿਨ ਐਤਵਾਰ, 15 ਦਸੰਬਰ ਨੂੰ ਆਰੰਭ ਹੋਇਆ ਏ। ਪਾਤਸ਼ਾਹ ਜੀ ਕਿਰਪਾ ਕਰਨ ਔਰ ਮਾਝ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਤ, ਗੁਰੂ ਨਾਨਕ ਦੀ ਪੰਜਵੀਂ ਜੋਤ, ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਮਹੀਨੇ ਦੇ ਸਬੰਧ ਵਿੱਚ ਇਲਾਹੀ ਦਰਗਾਹੀ ਬਚਨ ਕਰਦੇ ਨੇ, ਸਾਨੂੰ ਜੀਵਾਂ ਨੂੰ ਸਮਝਾਉਂਦੇ ਹੋਏ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਭੂਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹੂ। ਕਿ ਪੋਹ ਦੇ ਮਹੀਨੇ ਵਿੱਚ ਜਿਸ ਜੀਵ ਇਸਤਰੀ ਦੀ ਗਲ ਨਾਲ, ਭਾਵ ਹਿਰਦੇ ਦੇ ਵਿੱਚ ਪ੍ਰਭੂ ਪਤੀ ਲੱਗਾ ਹੋਇਆ ਹੋਵੇ, ਉਸ ਨੂੰ ਕੱਕਰ, ਮਨ ਦੀ ਕਠੋਰਤਾ, ਕੋਰਾਪਨ ਜ਼ੋਰ ਨਹੀਂ ਪਾ ਸਕਦਾ। ਜਿਹਦੇ ਹਿਰਦੇ ਵਿੱਚ ਅਸੀਂ ਸਾਰੇ ਹੀ ਅਕਾਲ ਪੁਰਖ ਦੀਆਂ ਜੀਵ ਇਸਤਰੀਆਂ ਹਾਂ। ਇਸ ਕਰਕੇ ਪਾਤਸ਼ਾਹ ਜੀ ਨੇ ਇੱਥੇ ਜੀਵ ਇਸਤਰੀ ਕਿਹਾ ਹੈ ਸਾਨੂੰ ਜੀਵਾਂ ਨੂੰ। ਪਾਤਸ਼ਾਹ ਕਹਿੰਦੇ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੂ। ਤੇ ਪਾਤਸ਼ਾਹ ਕਹਿੰਦੇ, ਉਹਨਾਂ ਦੀ ਬਿਰਤੀ ਪ੍ਰਭੂ ਦੇ ਦੀਦਾਰ ਦੀ ਤਾਂਘ ਵਿੱਚ ਜੁੜੀ ਰਹਿੰਦੀ ਏ। ਉਹਦਾ ਮਨ ਪ੍ਰਭੂ ਦੇ ਸੋਹਣੇ ਚਰਨਾਂ ਵਿੱਚ ਵਿੱਝਿਆ ਰਹਿੰਦਾ ਏ। ਤੇ ਪਾਤਸ਼ਾਹ ਕਹਿੰਦੇ, ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਜਿਸ ਜੀਵ ਇਸਤਰੀ ਨੇ ਗੋਬਿੰਦ ਗੋਪਾਲ ਦਾ ਆਸਰਾ ਪਰਮੇਸ਼ਰ ਵਾਹਿਗੁਰੂ ਦਾ ਲਿਆ, ਉਸ ਨੇ ਪ੍ਰਭੂ ਪਤੀ ਦੀ ਸੇਵਾ ਦਾ ਲਾਭ ਖੱਟਿਆ ਏ। ਹੁਣ ਦੁਨਿਆਵੀ ਤੌਰ ਤੇ ਵੀ ਜਿਸ ਤਰ੍ਹਾਂ ਜੀਵ ਇਸਤਰੀਆਂ ਔਰਤ ਪਤੀ ਦਾ ਕਹਿਣਾ ਮੰਨਦੀਆਂ ਨੇ, ਉਹ ਲਾਹਾ ਖੱਟਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਿਰ ਸੁੱਖ ਆਨੰਦ ਨੇ, ਜਦੋਂ ਦੋਵੇਂ ਹੀ ਇੱਕ ਦੂਜੇ ਦਾ ਕਹਿਣਾ ਮੰਨਦੇ ਨੇ। ਜੇ ਆਪਾਂ ਵੀ ਪਰਮੇਸ਼ਰ ਦਾ ਹੁਕਮ ਮੰਨਾਂਗੇ, ਹੁਕਮ ਮੰਨੀਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਜੇ ਹੁਕਮ ਮੰਨਾਂਗੇ ਤੇ ਤਾਂ, ਤੇ ਨਹੀਂ ਤਾਂ ਫਿਰ ਦੁੱਖੜੇ ਸਹਿਣੇ ਪੈਂਦੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਬਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਓ।
ਕਿ ਮਾਇਆ ਉਸ ਨੂੰ ਪੋਹ ਨਹੀਂ ਸਕਦੀ। ਗੁਰੂ ਨੂੰ ਮਿਲ ਕੇ ਉਸ ਦੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਚੁਭੀ ਰਹਿੰਦੀ ਏ। ਉਹਦੀ ਸੁਰਤ ਜਿਹੜੀ ਏ, ਉਹ ਪਰਮੇਸ਼ਰ ਦੇ ਨਾਲ ਲੱਗੀ ਰਹਿੰਦੀ ਏ। ਪਾਤਸ਼ਾਹ ਜੀ ਕਹਿੰਦੇ, ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਜਿਸ ਪਰਮਾਤਮਾ ਤੋਂ ਉਸ ਨੇ ਜਨਮ ਲਿਆ, ਉਸੇ ਵਿੱਚ ਜੁੜੀ ਰਹਿੰਦੀ ਹੈ। ਉਸ ਦੀ ਲਿਵ ਪ੍ਰਭੂ ਦੀ ਪ੍ਰੀਤ ਵਿੱਚ ਲੱਗੀ ਰਹਿੰਦੀ ਏ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜੀਆਉ। ਤੇ ਪਾਤਸ਼ਾਹ ਕਹਿੰਦੇ, ਪਾਰ ਬ੍ਰਹਮ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਚਰਨਾਂ ਵਿੱਚ ਜੋੜਿਆ ਹੁੰਦਾ ਏ, ਤੇ ਮੁੜ ਉਸ ਦੇ ਚਰਨਾਂ ਤੋਂ ਵਿਛੜਦੀ ਨਹੀਂ। ਜਿਹਨੂੰ ਹਰੀ ਦਾ ਰੰਗ ਲੱਗ ਜਾਂਦਾ ਏ, ਪਰਮੇਸ਼ਰ ਦਾ ਰੰਗ ਲੱਗ ਜਾਂਦਾ ਏ, ਉਹ ਫਿਰ ਉਤਰਦਾ ਨਹੀਂ। ਉਹ ਸਦਾ ਮਾਲਕ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ, ਉਹ ਵਿਛੜਦੇ ਨਹੀਂ। ਪਾਤਸ਼ਾਹ ਕਹਿੰਦੇ, ਬਾਰ ਜਾਊ ਲੱਖ ਬੇਰੀਆ, ਹਰ ਸੱਜਣ ਅਗਮ ਅਗਾਊ। ਉਹ ਸੱਜਣ ਪ੍ਰਭੂ ਬੜਾ ਪਹੁੰਚ ਹੈ, ਬੜਾ ਡੂੰਘਾ ਹੈ, ਮੈਂ ਉਸ ਤੋਂ ਲੱਖ ਵਾਰੀ ਕੁਰਬਾਨ ਜਾਨਾ ਹਾਂ। ਪਾਤਸ਼ਾਹ ਜੀ ਕਹਿੰਦੇ, ਸ਼ਰਨ ਪਈ ਨਾਰਾਇਣ ਨਾਨਕ ਦਰ ਪਈਆਉ। ਹੇ ਨਾਨਕ, ਉਹ ਬੜਾ ਦਿਆਲ ਹੈ, ਦਰ ਉੱਤੇ ਡਿੱਗਿਆਂ ਦੀ ਉਸ ਪ੍ਰਭੂ ਨੂੰ ਇੱਜ਼ਤ ਰੱਖਣੀ ਹੀ ਪੈਂਦੀ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਫਿਰ ਗੁਰੂ ਦੇ ਚਰਨਾਂ ਦੇ ਵਿੱਚ ਡਿੱਗ ਪੈਂਦਾ ਹੈ, ਫਿਰ ਪਰਮੇਸ਼ਰ ਵਾਹਿਗੁਰੂ ਉਹਨੂੰ ਆਪਣੇ ਗਲ ਦੇ ਨਾਲ ਲਾ ਲੈਂਦਾ ਹੈ। ਤੇ ਉਹਨਾਂ ਨੂੰ ਪੋਹ ਦਾ ਮਹੀਨਾ ਫਿਰ ਪੋਹਦਾ ਨਹੀਂ। ਪਾਤਸ਼ਾਹ ਕਹਿੰਦੇ, ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੂ। ਤੇ ਜਿਸ ਉੱਤੇ ਉਹ ਬੇਪਰਵਾਹ ਪ੍ਰਭੂ ਮਿਹਰ ਕਰਦਾ ਏ, ਉਸ ਨੂੰ ਪੋਹ ਦਾ ਮਹੀਨਾ ਸੁਹਾਵਣਾ ਲੱਗਦਾ ਏ, ਉਹਨੂੰ ਚੰਗਾ ਲੱਗਦਾ ਏ, ਉਸ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਨੇ। ਕਿਉਂਕਿ ਰੰਗ ਦੇ ਵਿੱਚ ਰੰਗੇ ਹੋਏ, ਜਿਵੇਂ ਰੰਗ ਲੱਗਾ ਸੀ ਸਾਹਿਬਜ਼ਾਦਿਆਂ ਨੂੰ, ਆਹ ਮਹੀਨਾ ਜਿਹੜਾ ਹੁਣ ਆਰੰਭ ਹੋ ਗਿਆ ਏ ਨਾ ਸੰਗਤ ਜੀ, ਇਹ ਸ਼ਹੀਦਾਂ ਦਾ ਮਹੀਨਾ ਸਾਰਾ ਤੁਰਨਾ ਏ। ਇਹਦੇ ਵਿੱਚ ਜਿਨ੍ਹਾਂ ਨੂੰ ਰੰਗ ਲੱਗ ਗਿਆ ਪਰਮੇਸ਼ਰ ਦਾ, ਅੱਜ ਦਾ ਪਾਵਨ ਬਚਨ ਵੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਜਾ ਕੋ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿ ਜਿਨ੍ਹਾਂ ਨੂੰ ਉਹ ਸੂਰਮਾ ਬਣਦਾ ਏ ਭਾਈ, ਇਸ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ, ਜਿਸ ਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ ਏ, ਜਿਹੜਾ ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਲੈਂਦਾ ਏ, ਉਹ ਸੂਰਮਾ ਏ, ਉਹ ਯੋਧਾ ਏ। ਤੇ ਪਾਤਸ਼ਾਹ ਕਹਿੰਦੇ ਨੇ, ਆਤਮ ਜਿਨੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਤੇ ਪੂਰਾ ਗੁਰੂ ਜਿਸ ਮਨੁੱਖ ਦਾ ਮਦਦਗਾਰ ਬਣ ਜਾਂਦਾ ਹੈ, ਉਹ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਉਦਾਂ ਨਹੀਂ ਜਿੱਤਿਆ ਜਾਂਦਾ ਹੈ। ਇਹ ਪਰਮੇਸ਼ਰ ਹੀ ਕਿਰਪਾ ਕਰੇ ਵਾਹਿਗੁਰੂ, ਤਾਂ ਫਿਰ ਉਹ ਜਿੱਤ ਲੈਂਦਾ ਏ ਤੇ ਸਾਰੀ ਸ੍ਰਿਸ਼ਟੀ ਉਸ ਦੇ ਵੱਸ ਵਿੱਚ ਆ ਜਾਂਦੀ ਹੈ। ਦੁਨੀਆ ਦਾ ਕੋਈ ਪਦਾਰਥ ਉਸ ਨੂੰ ਮੋਹ ਨਹੀਂ ਸਕਦਾ, ਕਿਉਂਕਿ ਉਹਦੇ ਤੇ ਪੂਰੇ ਗੁਰੂ ਨੇ ਕਿਰਪਾ ਕਰਤੀ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਠਾਕੁਰ ਗਾਈਐ ਆਤਮ ਰੰਗ। ਹੇ ਭਾਈ, ਦਿਲ ਦੇ ਵਿੱਚ ਪਿਆਰ ਨਾਲ ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਤੇ ਫਿਰ ਕੀ ਏ? ਸ਼ਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਤੇ ਪਾਤਸ਼ਾਹ ਕਹਿੰਦੇ, ਉਸ ਪਰਮਾਤਮਾ ਦੀ ਸ਼ਰਨ ਵਿੱਚ ਟਿਕੇ ਰਹਿਣਾ, ਉਸ ਦਾ ਨਾਮ ਸਿਮਰਨਾ, ਇਸ ਤਰੀਕੇ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਵਿੱਚ ਲੀਨ ਹੋ ਜਾਈਦਾ ਏ। ਤੇ ਪਾਤਸ਼ਾਹ ਜੀ ਫਿਰ ਰਹਾਉ ਦਾ ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਨੇ, ਜਨ ਕੇ ਚਰਨ ਵਸੇ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜੋ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ, ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਪਵਿੱਤਰ ਹੋ ਜਾਏਗਾ। ਜਿਸ ਤਰ੍ਹਾਂ ਆਪਾਂ ਸੰਗਤ ਦੇ ਵਿੱਚ ਲਾਹਾ ਖੱਟਦੇ ਹਾਂ, ਇਹ ਵੀ ਭਾਗਾਂ ਤੋਂ ਬਿਨਾਂ ਨਹੀਂ ਗੁਰੂ ਪਾਤਸ਼ਾਹ ਜੀ ਕਹਿੰਦੇ ਬਖਸ਼ਿਸ਼ ਹੁੰਦੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਮਿਲ ਸੰਗਤ ਮੈਲ ਭਰੀਜੇ ਜੀਉ। ਕਿਹੜੀ ਮੈਲ ਏ? ਉਹ ਵਿਕਾਰਾਂ ਦੀ। ਉਹ ਚੰਬੜਦੀ ਏ ਸਾਨੂੰ। ਦੁਨਿਆਵੀ ਮੈਲ ਜਿਹੜੀ ਏ, ਉਹ ਜਿਹੜੀ ਆਪਾਂ ਜਿਹੜੀ ਸਰੀਰ ਨੂੰ ਚੰਬੜ ਜਾਂਦੀ ਏ, ਸਾਡੇ ਤਨ ਨੂੰ ਅਸੀਂ ਇਸ਼ਨਾਨ ਕਰਕੇ ਲਾਹ ਲੈਂਦੇ ਹਾਂ, ਪਰ ਮਨ ਦੀ ਜਿਹੜੀ ਮਨ ਤੇ ਮੈਲ ਵਿਕਾਰਾਂ ਦੀ ਲੱਗਦੀ ਏ, ਉਹ ਕੇਵਲ ਪਰਮੇਸ਼ਰ ਵਾਹਿਗੁਰੂ ਦਾ ਨਾਮ ਲਾਹ ਸਕਦਾ ਏ।
ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਉਹ ਸਰੀਰ ਅਰੋਗ ਬਣਦਾ ਏ ਜਿਹੜਾ ਪਾਣੀ ਦੇ ਨਾਲ ਤੇ ਬਾਣੀ ਦੇ ਨਾਲ ਆਪਣੇ ਪੰਜ ਭੂਤਕ ਸਰੀਰ ਨੂੰ ਇਸ਼ਨਾਨ ਕਰਾਉਂਦਾ ਏ। ਨਹੀਂ ਤਾਂ ਪਿਆਰੀ ਸਾਧ ਸੰਗਤ ਜੀ, ਮੈਲ ਤਨ ਤੇ ਵੀ ਲੱਗੀ ਏ ਤੇ ਮਨ ਤੇ ਵੀ ਲੱਗੀ ਏ। ਮਨ ਤੇ ਵਿਕਾਰਾਂ ਦੀ ਮੈਲ ਨੇ ਸਾਡੇ ਤੇ ਜ਼ੋਰ ਪਾਇਆ ਏ, ਜਿਹੜੀ ਲੱਥਦੀ ਨਹੀਂ, ਕੇਵਲ ਬਾਣੀ ਲਾਹ ਸਕਦੀ ਏ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਨ ਕੇ ਚਰਨ ਵਸੇ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜੇ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ, ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਉਹ ਪਵਿੱਤਰ ਹੋ ਜਾਂਦਾ ਏ। ਤੇ ਫਿਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਮਿਹਰ ਕਰ ਮੈਨੂੰ ਆਪਣੇ ਦਾਸਾਂ ਦੀ ਚਰਨਾਂ ਦੀ ਧੂੜ ਬਖਸ਼ ਦੇ। ਮੈਂ ਨਾਨਕ ਵਾਸਤੇ ਸਭ ਤੋਂ ਵੱਡਾ ਇਹੀ ਸੁੱਖ ਹੈ। ਪਾਤਸ਼ਾਹ ਜੀ ਕਹਿਣਾ ਆਪਣੇ ਮਨ ਨੂੰ ਕਹਿੰਦੇ ਨੇ, ਸਮਝਾਉਣਾ ਸਾਨੂੰ ਕਰਦੇ ਨੇ, ਕਿਉਂਕਿ ਭਾਈ ਨਹੀਂ ਤਾਂ ਕੀ ਇਹ ਪਾਤਸ਼ਾਹ ਕਹਿੰਦੇ, ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੈ। ਹੇ ਭਾਈ, ਲਾਲਚੀ ਮਨੁੱਖ ਅਨੇਕਾਂ ਯਤਨ ਕਰਦਾ ਏ, ਲੋਕਾਂ ਨੂੰ ਧੋਖਾ ਦਿੰਦਾ ਏ, ਪਰ ਸਭ ਦੇ ਦਿਲਾਂ ਦੀ ਜਾਣਨ ਵਾਲਾ ਉਹ ਪਰਮਾਤਮਾ ਸਭ ਕੁਝ ਜਾਣਦਾ ਏ। ਉਹ ਵੇਖਦਾ ਏ, ਅਸੀਂ ਵਲ ਛਲ ਕਰ ਸਕਦੇ ਹਾਂ ਸੰਸਾਰ ਦੇ ਨਾਲ, ਪਰ ਉਸ ਵਾਹਿਗੁਰੂ ਦੇ ਨਾਲ ਆਪਾਂ ਵਲ ਛਲ ਨਹੀਂ ਕਰ ਸਕਦੇ। ਤੇ ਪਾਤਸ਼ਾਹ ਕਹਿੰਦੇ ਨੇ, ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੀ। ਹਾਲਾਂਕਿ ਉਹ ਵਿਰਕਤਾਂ ਵਾਲੇ ਧਾਰਮਿਕ ਪਹਿਰਾਵੇ ਬਣਾਈ ਫਿਰ ਰੱਖਦਾ ਏ, ਪਾਪ ਕਰਕੇ ਫਿਰ ਉਹ ਪਾਪਾਂ ਤੋਂ ਮੁਕਰ ਵੀ ਜਾਂਦਾ ਏ। ਪਰ ਪਾਤਸ਼ਾਹ ਜਾਣਦੇ ਨੇ ਸਾਰੇ। ਜਾਣਤ ਦੂਰ ਤੁਮੇ ਪ੍ਰਭ ਨੇਰ, ਹੇ ਪ੍ਰਭੂ, ਤੂੰ ਸਭ ਜੀਵਾਂ ਦੇ ਨੇੜੇ ਵਸਦਾ ਹੈ ਤੇ ਸਭ ਦੇ ਦਿਲਾਂ ਦੀ ਜਾਣਦਾ ਹੈ। ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਬ ਲਗ ਟੂਟੇ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਹੇ ਭਾਈ, ਜਦੋਂ ਤੱਕ ਮਨੁੱਖ ਦੇ ਮਨ ਦੀ ਮਾਇਆ ਵਾਲੀ ਭਟਕਣਾ ਦੂਰ ਨਹੀਂ ਹੁੰਦੀ, ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਨਹੀਂ ਹੋ ਸਕਦਾ। ਕਿਉਂਕਿ ਜਦੋਂ ਲਾਲਚ ਦੇ ਵਿੱਚ ਫਸ ਗਏ, ਉਦੋਂ ਫਿਰ ਨਿਕਲਿਆ ਨਹੀਂ ਜਾਂਦਾ। ਬੱਚੇ ਦੀ ਲਿਵ ਲੱਗਦੀ ਏ, ਤੇ ਪਾਤਸ਼ਾਹ ਜੀ ਮਾਝ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਬੱਚੇ ਦਾ ਜਦੋਂ ਮੋਹ ਟੁੱਟਦਾ ਏ ਨਾ, ਪਰਮੇਸ਼ਰ ਦੇ ਨਾਲੋਂ ਲਿਵ ਟੁੱਟਦੀ ਏ, ਫਿਰ ਉਹਦਾ ਦੁਨਿਆਵੀ ਵਸਤੂਆਂ ਦੇ ਨਾਲ ਮੋਹ ਪਿਆਰ ਪੈਂਦਾ ਏ। ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਪਿਆਰ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਰ, ਛੇਵੇਂ ਕਾਮ ਨਾ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ, 10ਵਾਂ ਦੱਦਾ ਹੁਆ ਸੁਆਹ। ਗਏ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਕਿ ਪਰਮੇਸ਼ਰ ਦੇ ਨਾਲੋਂ ਲਿਵ ਟੁੱਟ ਗਈ, ਫਿਰ ਮਾਂ ਦੇ ਦੁੱਧ ਦੇ ਨਾਲ ਬੱਚੇ ਦੀ ਪ੍ਰੀਤ ਪੈਂਦੀ ਹੈ ਪਹਿਲਾਂ। ਕਿਉਂਕਿ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਪਹਿਲੇ ਪਿਆਰ ਲਗਾ ਥਨ ਦੁੱਧ, ਉਹਨੂੰ ਦੁੱਧ ਦੇ ਨਾਲ, ਮਾਂ ਦੇ ਦੁੱਧ ਦੇ ਨਾਲ ਪ੍ਰੀਤ ਪੈਂਦੀ। ਦੂਜੇ ਮਾਏ ਬਾਪ ਕੀ ਸੁਧ, ਫਿਰ ਮਾਂ ਪਿਓ ਦਾ ਪਤਾ ਲੱਗਦਾ ਏ ਮੇਰੀ ਮਾਂ ਏ। ਵੇਖੋ ਬੱਚਾ ਕਿੰਨਾ ਰੋਂਦਾ ਹੋਵੇ, ਦੂਜਾ ਬੱਚਾ ਬੰਦਾ ਚੁੱਕ ਲਵੇ, ਉਹ ਚੁੱਪ ਨਹੀਂ ਕਰੇਗਾ, ਮਾਂ ਚੁੱਕੇਗੀ, ਉਸੇ ਵੇਲੇ ਚੁੱਪ ਕਰ ਜਾਏਗਾ। ਪਿਆਰ ਹੈ ਨਾ, ਇਸੇ ਕਰਕੇ। ਤੀਜੇ ਪਿਆਰ ਭਾਬੀ ਬੇਬ, ਫਿਰ ਉਹਨੂੰ ਸਾਰੇ ਆਪਣੇ ਜੀਵਾਂ ਦਾ ਪਤਾ ਲੱਗਦਾ ਏ, ਹੌਲੀ ਹੌਲੀ ਉਹਨੂੰ ਸਮਝ ਆ ਜਾਂਦੀ ਏ। ਤੇ ਚੌਥੇ ਪਿਆਰ ਉਪੰਨੀ ਖੇਡ, ਫਿਰ ਚੌਥੀ ਅਵਸਥਾ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਉਹਨੂੰ ਖੇਡ ਪਿਆਰੀ ਲੱਗਦੀ। ਪੰਜਵੇਂ ਖਾਣ ਪੀਣ ਕੀ ਧਾਰ, ਫਿਰ ਉਹਨੂੰ ਜਿਹੜਾ ਪੰਜਵਾਂ ਜਿਹੜਾ ਏ, ਉੱਥੇ ਜਾ ਕੇ ਫਿਰ ਉਹਨੂੰ ਖਾਣ ਪੀਣ ਦੀ ਸਮਝ ਲੱਗਦੀ ਏ। ਛੇਵੇਂ ਕਾਮ ਨਾ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰ ਵਾਸ। ਫਿਰ ਉਹ ਜਵਾਨੀ ਦੇ ਵਿੱਚ ਆ ਜਾਂਦਾ ਏ, ਉਹਦੇ ਫਿਰ ਬੱਚੇ ਹੋ ਜਾਂਦੇ ਨੇ। ਅੱਠਵੇਂ ਕ੍ਰੋਧ ਹੁਆ ਤਨ ਨਾਸ, ਅੱਠਵੀਂ ਅਵਸਥਾ ਦੇ ਵਿੱਚ ਉਹ ਆਪਣੇ ਆਪ ਦੇ ਵਿੱਚ ਮਸਤ ਹੋ ਜਾਂਦਾ ਏ। ਨੌਵੇਂ ਧੌਲੇ ਉੱਭੇ ਸਾਹ, ਜਦੋਂ ਬੁਢਾਪਾ ਆ ਜਾਂਦਾ ਏ, ਫਿਰ ਜਵਾਨੀ ਤੋਂ ਬਾਅਦ ਫਿਰ ਉਹਨੂੰ ਧੌਲੇ ਆ ਜਾਂਦੇ ਨੇ। ਨੌਵੇਂ ਧੌਲੇ ਉੱਭੇ ਸਾਹ, 10ਵੇਂ ਦੱਦਾ ਹੁਆ ਸੁਆਹ। ਅਖੀਰੀ 10ਵੀਂ ਅਵਸਥਾ ਇੱਥੇ ਪਹੁੰਚ ਜਾਂਦੀ ਏ। ਅਖੀਰੀ ਉਹ ਪੰਖ ਪਖੇਰੂ ਵਿੱਚੋਂ ਨਿਕਲ ਜਾਂਦਾ ਏ, ਫਿਰ ਮਿੱਟੀ ਦੀ ਢੇਰੀ ਹੋ ਜਾਂਦਾ ਏ। ਉਸੇ ਰਾਹ ਤੇ ਉੱਡ ਜਾਂਦਾ ਏ ਫਿਰ ਜਿੱਥੋਂ ਆਇਆ ਏ।
ਸੋ ਪਾਤਸ਼ਾਹ ਕਹਿੰਦੇ, ਉਹ ਸੂਰਮਾ ਏ, ਉਹ ਯੋਧਾ ਏ ਜਿਹਨੂੰ ਹਰੀ ਦਾ ਰੰਗ ਚੜ੍ਹ ਗਿਆ, ਨਾਮ ਦਾ ਰੰਗ ਚੜ੍ਹ ਗਿਆ। ਸੋ ਸੰਗਤ ਜੀ, ਹੁਣ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਨੇ, ਕਿਉਂਕਿ ਆਹ ਜਿਹੜਾ ਮਹੀਨਾ 6 ਪੋਹ ਨੂੰ ਸਤਿਗੁਰੂ ਜੀ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। 6 ਪੋਹ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਤੇ ਉਹ ਸਮਾਂ ਯਾਦ ਕਰੀਏ ਜਦੋਂ ਫਿਰ ਕੋਰਾ ਪੈਂਦਾ ਏ, ਠੰਡ ਲੱਗਦੀ ਏ, ਝੱਖੜ ਮੀਂਹ ਹਨੇਰੀ ਪਿਆ ਏ। ਆਪਾਂ ਇਤਿਹਾਸ ਸੁਣਿਆ ਏ, ਪੜ੍ਹਿਆ ਏ ਕਿ ਕਿੰਨੀ ਮੁਸ਼ਕਲਾਂ ਦੇ ਵਿੱਚ ਵੀ ਸਾਹਿਬਜ਼ਾਦੇ ਗੁਰੂ ਦੇ ਪਿਆਰੇ ਸਿੰਘ ਖਾਲਸਾ ਡੋਲਿਆ ਨਹੀਂ, ਅਡੋਲ ਰਿਹਾ, ਕਿਉਂਕਿ ਉਹਨਾਂ ਨੂੰ ਹਰੀ ਦਾ ਰੰਗ ਲੱਗਾ ਸੀ, ਪਰਮੇਸ਼ਰ ਦਾ ਰੰਗ ਲੱਗਾ ਸੀ। ਤੇ ਪਾਤਸ਼ਾਹ ਜੀ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ, ਸਰਸਾ ਤੇ ਪਹੁੰਚਦੇ ਨੇ। ਘਮਸਾਨ ਦਾ ਯੁੱਧ ਹੁੰਦਾ ਏ, ਉਦੋਂ ਅੰਮ੍ਰਿਤ ਵੇਲਾ ਹੁੰਦਾ ਏ। ਮਾਫ਼ ਕਰਨਾ ਸੰਗਤ ਜੀ, ਸਾਨੂੰ ਅੰਮ੍ਰਿਤ ਵੇਲਾ ਭੁੱਲ ਚੁੱਕਾ ਏ। ਪਰ ਸਤਿਗੁਰਾਂ ਨੇ ਉੱਥੇ ਵੀ ਕਿਹਾ ਵੀ ਅੰਮ੍ਰਿਤ ਵੇਲਾ ਹੋ ਗਿਆ ਏ, ਆਸਾ ਦੀ ਵਾਰ ਦਾ ਕੀਰਤਨ ਕਰੋ। ਫਿਰ ਪਾਤਸ਼ਾਹ ਜੀ ਨੇ ਇੱਕ ਬੰਨੇ ਸਿੰਘ ਯੁੱਧ ਕਰ ਰਹੇ ਨੇ, ਇੱਕ ਬੰਨੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਜਾਪ ਹੋ ਰਿਹਾ ਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹੀ ਮੰਗਿਆ ਏ ਪਾਤਸ਼ਾਹ ਜੀ ਨੇ। ਸੋ ਸੰਗਤ ਜੀ, ਨਾਮ ਜਪੀਏ, ਬਾਣੀ ਪੜ੍ਹੀਏ, ਸੇਵਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੀਏ, ਜੋ ਕਿ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾਉਣਾ ਏ, ਜੋ ਤਰੀਕਾਂ ਦੇ ਹਿਸਾਬ ਦੇ ਨਾਲ ਐਤਕੀਂ 6 ਤਰੀਕ ਨੂੰ ਆ ਰਿਹਾ ਏ। ਸੋ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਖੇ ਜੋ 27 ਤਰੀਕ ਨੂੰ ਆਪਾਂ ਪ੍ਰਭਾਤ ਫੇਰੀਆਂ ਆਰੰਭ ਕਰਨੀਆਂ ਏ, ਆਪ ਸੰਗਤਾਂ ਦੇ ਸਹਿਯੋਗ ਦੇ ਨਾਲ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਭਨਾਂ ਨੇ ਹਾਜ਼ਰੀ ਭਰਿਆ ਕਰਨੀ ਏ, ਕਿਉਂਕਿ ਸਾਨੂੰ ਪ੍ਰਭਾਤ ਫੇਰੀਆਂ ਤੋਂ ਹੀ, ਸੰਗਤ ਦੇ ਵਿੱਚੋਂ ਹੀ ਸਭ ਕੁਝ ਮਿਲਦਾ ਏ। ਸੰਗਤ ਦੇ ਵਿੱਚ ਆਣ ਕੇ, ਗੁਰੂ ਘਰ ਵਿੱਚ ਆਣ ਕੇ ਗੁਰੂ ਦੇ ਦਰ ਤੋਂ ਸੋਝੀ ਮਿਲਦੀ ਏ। ਇੱਥੋਂ ਹੀ ਸਾਨੂੰ ਸਭ ਕੁਝ ਮਿਲਦਾ।